ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਅਤੇ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਅਤੇ ਤੁਹਾਡੀ ਰਾਜੀ ਖੁਸ਼ੀ ਦੀ ਮੈਂ ਹਮੇਸ਼ਾ ਕਾਮਨਾ ਕਰਦੀ ਹਾਂ। ਇਸੇ ਕਰਕੇ ਤਾਂ ਮੈਨੂੰ ਖੁਸ਼ ਰੱਖਣ ਲਈ ਤੁਹਾਨੂੰ ਗੀਤ ਅਤੇ ਨੁਕਤੇ ਸੁਣਾਉਂਦੀ ਹਾਂ, ਹੈ ਨਾ। ਅਤੇ ਲਓ, ਅੱਜ ਫਿਰ ਮੈਂ ਬਹੁਤ ਹੀ ਇੱਕ ਤੁਹਾਨੂੰ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ ਅਤੇ ਉਹਦੇ 'ਤੇ ਇਹ ਮਾਂ, ਕੁੜੀ ਆਪਣੀ ਮਾਂ ਨੂੰ ਕੀ ਕਹਿੰਦੀ ਹੈ, ਮਾਵਾਂ ਧੀਆਂ ਦੀਆਂ ਗੱਲਾਂ ਨੇ, ਹੈ ਨਾ, ਅਤੇ ਉਹਨਾਂ ਦੇ ਕੀ ਜਵਾਬ ਸਵਾਲ ਨੇ ਅਤੇ ਸੱਸ ਨਣਦ ਨਾਲ ਕੀ ਜਵਾਬ ਸਵਾਲ ਨੇ, ਅਤੇ ਇਸ ਗੀਤ ਰਾਹੀਂ ਤੁਸੀਂ ਸੁਣੋਗੇ। ਅਤੇ ਸਾਰੀਆਂ ਜਿਵੇਂ ਇਹਦੇ 'ਚ ਦੱਸਿਆ ਹੋਇਆ ਵੀ ਸਾਰੀਆਂ ਸੱਸਾਂ ਨਹੀਂ ਇਸ ਤਰ੍ਹਾਂ ਦੀਆਂ ਹੁੰਦੀਆਂ, ਹੈ ਨਾ, ਅਤੇ ਪਰ ਕਿਸੇ ਚੀਜ਼ ਦੀ ਘਾਟ ਨਹੀਂ। ਕਹਿੰਦੇ ਕੰਕਰ ਤੋਂ ਕੰਕਰ, ਸੋਨੇ ਤੋਂ ਸੋਨਾ ਬੰਦਾ ਪਿਆ। ਨੂੰਹਾਂ ਬਹੁਤ ਚੰਗੀਆਂ ਨੇ ਵਿੱਚ ਅਤੇ ਸੱਸਾਂ ਵੀ ਬਹੁਤ ਚੰਗੀਆਂ ਨੇ, ਪਰ ਆਮ ਬੁਰਾਈ ਬਹੁਤੀ ਹੈ ਹੁਣ ਇਸ ਸਮੇਂ ਦੇ ਵਿੱਚ। ਅਤੇ ਪਹਿਲਾਂ ਤਾਂ ਸੱਸਾਂ ਦਾ ਹੀ ਹੁਕਮ ਚੱਲਦਾ ਸੀ ਅਤੇ ਨੂੰਹਾਂ ਪੁਗਾ ਦਿੰਦੀਆਂ ਸੀ ਉਸ ਤਰ੍ਹਾਂ ਹੀ, ਹੈ ਨਾ। ਅਤੇ ਹੁਣ ਤਾਂ ਕਹਾਣੀ ਹੋਰ ਹੀ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਅਤੇ ਲਓ, ਇਹ ਮੈਂ ਤੁਹਾਨੂੰ ਮਤਲਬ ਗੀਤ ਸੁਣਾਉਣ ਲੱਗੀ ਹਾਂ ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈ ਜਿਵੇਂ ਬਈ ਫੈਟੀ ਲੀਵਰ ਕਹਿੰਦੇ ਵੀ ਸਾਡਾ ਫੈਟੀ ਲੀਵਰ ਹੈ, ਉਹਦੇ ਕੋਈ ਘਬਰਾਓ ਨਾ। ਅਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ, ਹੈ ਨਾ। ਅਤੇ ਜਾਂ ਚਰਬੀ ਵੱਧ ਜਾਂਦੀ ਹੈ, ਡਾਈਜੈਸ਼ਨ ਖਰਾਬ ਹੁੰਦਾ, ਉਹਦੇ ਕਰਕੇ ਇਹ ਹੁੰਦਾ ਸਾਰਾ ਕੁਛ। ਅਤੇ ਤੁਸੀਂ ਇਸ ਤੋਂ ਬਾਅਦ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਫਿਰ ਉਹ ਲਿਖ ਲਿਓ ਅਤੇ ਉਹਨੂੰ ਜਿਹੜਾ ਮੈਂ ਨੁਕਤਾ ਪਾਊਂ ਉਸ ਤਰ੍ਹਾਂ ਹੀ ਅਪਣਾਇਆ ਕਰੋ ਅਤੇ ਫਿਰ ਕਰਕੇ ਦੇਖ ਲਓ ਅਤੇ ਕੋਈ ਮੁੱਲ ਨਹੀਂ ਲੱਗਦਾ, ਕੋਈ ਸਾਈਡ ਇਫੈਕਟ ਨਹੀਂ ਉਹਨਾਂ ਚੀਜ਼ਾਂ ਦਾ ਹੈਗਾ। ਤੁਹਾਨੂੰ ਆਪ ਨੂੰ ਪਤਾ, ਤੁਹਾਡੇ ਰਸੋਈ 'ਚ ਹੀ ਪਈਆਂ ਉਹ ਚੀਜ਼ਾਂ, ਉਹਦੇ ਨਾਲ ਹੀ ਆਪਾਂ ਵਰਤ ਕੇ ਅਤੇ ਪਰਮਾਤਮਾ ਕਰੇ ਭਲੀ ਕਰ ਦਿੰਦਾ। ਕਈ ਵਾਰੀ ਨਹੀਂ, ਫਿਰ ਸਾਨੂੰ ਡਾਕਟਰ ਦੇ ਜਾਣ ਦੀ ਲੋੜ ਨਹੀਂ ਪੈਂਦੀ। ਜੇ ਕਿਸੇ ਡਾਕਟਰ ਦੇ ਵੀ ਜਾਂਦੇ ਹਾਂ, ਉੱਥੋਂ ਤੁਸੀਂ ਲਈ ਹੋਣੀ ਆ, ਫਿਰ ਵੀ ਜਿਹਦਾ ਫੈਟੀ ਲੀਵਰ ਹੈ ਜਾਂ ਜਿਹਨੂੰ ਅਪਚ ਰਹਿੰਦੀ ਹੈਗੀ, ਮਤਲਬ ਖਾਣਾ ਨਹੀਂ ਉਹ ਪਚਦਾ ਅਤੇ ਮੋਢਿਆਂ ਗੋਡਿਆਂ 'ਚ ਫਿਰ ਜੋ ਕੱਚਾ ਰਸ ਬਣ ਜਾਂਦਾ, ਉਹ ਦਰਦ ਹੋਣ ਲੱਗ ਜਾਂਦਾ ਸਾਡੇ, ਜਦੋਂ ਨਾ ਖਾਣਾ ਪਚੇ, ਸਹੀ ਰਸ ਨਹੀਂ ਬਣਦਾ। ਅਤੇ ਇਹਦੇ ਵਾਸਤੇ ਇਹ ਹੈਗਾ ਨੁਕਤਾ। ਜੇ ਤੁਹਾਨੂੰ ਆਪ ਨੂੰ ਕੋਈ ਪ੍ਰੋਬਲਮ ਹੈ ਤਾਂ ਆਪ ਕਰਕੇ ਦੇਖ ਲਓ, ਨਹੀਂ ਹੋਰ ਭੈਣਾਂ ਨੂੰ ਦੱਸੋ, ਹੈ ਨਾ। ਅਤੇ ਮੈਂ ਤਾਂ ਜੋ ਮਹਾਂਪੁਰਸ਼ਾਂ ਸੁਣਦੀ ਹਾਂ ਉਹੀ ਪਾਉਂਦੀ ਹਾਂ ਅਤੇ ਉਹ ਮੈਂ ਫਿਰ ਉਹ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ ਅਤੇ ਉਹ ਵਰਤਣਾ ਨਾ ਵਰਤਣਾ ਤੁਹਾਡੀ ਮਰਜ਼ੀ ਹੈ। ਵਰਤੋਂਗੇ ਤਾਂ ਮੇਰਾ ਤਾਂ ਖਿਆਲ ਹੈ ਵੀ ਸਾਰਾ ਸਹੀ ਹੁੰਦਾ। ਜਿਹੜੀਆਂ ਭੈਣਾਂ ਨੁਕਤੇ ਵਰਤਦੀਆਂ ਨੇ, ਉਹ ਕਹਿੰਦੀਆਂ ਜੀ ਅਸੀਂ ਠੀਕ ਆ, ਜਿਹਨੂੰ ਠੀਕ ਪੈਂਦਾ ਹੈ ਨਾ। ਦਵਾਈਆਂ ਕਿਹੜਾ ਸਾਰਿਆਂ ਨੂੰ ਠੀਕ ਪੈਂਦੀਆਂ, ਨਾਲੇ ਪੈਸੇ ਲੱਗਦੇ ਨੇ। ਅਤੇ ਲਓ, ਹੁਣ ਤੁਸੀਂ ਸੁਣੋ ਇਹ ਗੀਤ, ਬਹੁਤ ਹੀ ਪਿਆਰਾ ਲੋਕ ਗੀਤ ਹੈ। ਮਾਏ ਰਿੰਨ੍ਹ ਲੈ ਚੁਲਾਈ ਦਾ ਸਾਗ, ਨਿੱਕੇ ਤੋਂ ਨਿੱਕਾ ਨੀ ਚੀਰ ਕੇ ਮਾਏ ਰਿੰਨ੍ਹ ਲੈ ਚੁਲਾਈ ਦਾ ਸਾਗ, ਨਿੱਕੇ ਤੋਂ ਨਿੱਕਾ ਨੀ ਚੀਰ ਕੇ। ਮਾਏ ਸੇਰ ਕੁ ਮੱਖਣੀ ਬਣਾ, ਜਦੋਂ ਮੈਂ ਆਵਾਂ ਨੀ ਕੱਤ ਕੇ। ਮਾਏ ਸੇਰ ਕੁ ਮੱਖਣੀ ਬਣਾ, ਜਦੋਂ ਮੈਂ ਆਵਾਂ ਨੀ ਕੱਤ ਕੇ। ਮਾਏ ਸੇਰ ਕੁ ਮੱਖਣੀ ਪਾ, ਨਹੀਂ ਤਾਂ ਬਹਿ ਜੂੰਗੀ ਨੀ ਰੁੱਸ ਕੇ। ਮਾਏ ਸੇਰ ਕੁ ਮੱਖਣੀ ਤੂੰ ਪਾ, ਨਹੀਂ ਤਾਂ ਬਹਿ ਜੂੰਗੀ ਨੀ ਰੁੱਸ ਕੇ। ਧੀਏ ਆਉਣਗੇ ਤੇਰੇ ਭਰਾ, ਰੁੱਸਣਾ ਤੂੰ ਕਿੱਥੋਂ ਨੀ ਸਿੱਖਿਆ। ਧੀਏ ਆਉਣਗੇ ਤੇਰੇ ਭਰਾ, ਰੁੱਸਣਾ ਤੂੰ ਕਿੱਥੋਂ ਨੀ ਸਿੱਖਿਆ। ਮਾਏ ਸਖੀਆਂ ਨੇ ਬੁਰੀ ਬਲਾ, ਰੁੱਸਣਾ ਮੈਂ ਓਥੋਂ ਨੀ ਸਿੱਖਿਆ। ਮਾਏ ਸਖੀਆਂ ਨੇ ਬੁਰੀ ਬਲਾ, ਰੁੱਸਣਾ ਮੈਂ ਓਥੋਂ ਨੀ ਸਿੱਖਿਆ। ਧੀਏ ਚਰਖਾ ਤੂੰ ਚੁੱਕ ਲਿਆ, ਮਾਵਾਂ ਤੇ ਧੀਆਂ ਨੀ ਕੱਤੀਏ। ਧੀਏ ਚਰਖਾ ਤੂੰ ਚੱਕ ਲਿਆ, ਮਾਵਾਂ ਤੇ ਧੀਆਂ ਨੀ ਕੱਤੀਏ। ਮਾਏ ਤੂੰ ਏਂ ਬੁੱਢੀ ਮੈਂ ਮੁਟਿਆਰ, ਤੇਰਾ ਮੇਰਾ ਤ੍ਰਿੰਜਣ ਨਾ ਨੀ ਰਲੇ। ਮਾਏ ਤੂੰ ਏਂ ਬੁੱਢੀ ਮੈਂ ਮੁਟਿਆਰ, ਤੇਰਾ ਮੇਰਾ ਤ੍ਰਿੰਜਣ ਨਾ ਨੀ ਰਲੇ। ਮਾਏ ਤੂੰ ਏਂ ਬੁੱਢੀ ਮੈਂ ਮੁਟਿਆਰ, ਤੇਰਾ ਮੇਰਾ ਤ੍ਰਿੰਜਣ ਨਾ ਨੀ ਰਲੇ। ਸੱਸੇ ਮੱਝਾਂ ਦੀ ਲੱਸੀ ਪਿਲਾ, ਜਦੋਂ ਮੈਂ ਆਵਾਂ ਨੀ ਪੀਸ ਕੇ ਸੱਸੇ ਮੱਝ ਦੀ ਲੱਸੀ ਪਿਲਾ, ਜਦੋਂ ਮੈਂ ਆਵਾਂ ਨੀ ਪੀਸ ਕੇ। ਨੂੰਹੇ ਲੱਸੀ ਪਿਲਾਈ ਨਾ ਜਾ, ਲਾਲ ਕਮਾਉਂਦੇ ਨੀ ਖੇਤਾਂ 'ਚ, ਨੂੰਹੇ ਲੱਸੀ ਪਿਲਾਈ ਨਾ ਜਾ, ਲਾਲ ਕਮਾਉਂਦੇ ਨੀ ਖੇਤਾਂ 'ਚ। ਨਣਦੇ ਚੁੱਕ ਲੈ ਤੂੰ ਲੱਜ ਤੇ ਡੋਲ, ਚੱਲ ਆਪਾਂ ਪਾਣੀ ਨੂੰ ਨੀ ਚੱਲੀਏ। ਨਣਦੇ ਚੁੱਕ ਲੈ ਤੂੰ ਲੱਜ ਤੇ ਡੋਲ, ਚੱਲ ਆਪਾਂ ਪਾਣੀ ਨੂੰ ਨੀ ਚੱਲੀਏ। ਨਣਦੇ ਰੱਜ ਕੇ ਤੂੰ ਪਾਣੀ ਪਿਲਾ, ਖੂਹ ਵਿੱਚ ਲੱਜ ਨੀ ਸੁੱਟ ਕੇ। ਨਣਦੇ ਰੱਜ ਕੇ ਤੂੰ ਪਾਣੀ ਪਿਲਾ, ਖੂਹ ਵਿੱਚ ਲੱਜ ਨੀ ਸਿੱਟ ਕੇ। ਭਾਬੋ ਆਪੇ ਤੂੰ ਲੱਜ ਖਿੱਚ ਪੀ, ਸਾਥੋਂ ਪਿਲਾਇਆ ਨਾ ਜਾਵਦਾ। ਭਾਬੋ ਆਪੇ ਤੂੰ ਲੱਜ ਖਿੱਚ ਪੀ, ਸਾਥੋਂ ਪਿਲਾਇਆ ਨਾ ਜਾਵਦਾ। ਨਣਦੇ ਆ ਕੇ ਤੂੰ ਖੂਹੇ ਤੇ ਨਹਾ, ਡੋਲ ਭਰ ਪਾਣੀ ਦੀ ਮੈਂ ਦਿੰਨੀ ਆਂ। ਨਣਦੇ ਆ ਕੇ ਤੂੰ ਖੂਹੇ ਤੇ ਨਹਾ, ਡੋਲ ਭਰ ਪਾਣੀ ਦੀ ਮੈਂ ਦਿੰਨੀ ਆਂ। ਭਾਬੋ ਚੱਲ ਤੂੰ ਵੀਰੇ ਦੇ ਕੋਲ, ਤੇਰੀ ਪਟਾਵਾਂ ਨੀ ਝਾਟਕੀ। ਭਾਬੋ ਚੱਲ ਤੂੰ ਵੀਰੇ ਦੇ ਨੀ ਕੋਲ, ਤੇਰੀ ਪਟਾਵਾਂ ਨੀ ਝਾਟਕੀ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਨਾ। ਭਰਜਾਈ ਤਾਂ ਫਿਰ ਕਹਿੰਦੀ, ਚੱਲ ਤੈਨੂੰ ਉੱਥੇ ਨਵ੍ਹਾ ਦਿੰਦੀ ਹਾਂ ਖੂਹ 'ਤੇ ਲਿਜਾ ਕੇ। ਉਹ ਕਹਿੰਦੀ, ਤੂੰ ਮੈਨੂੰ ਉੱਥੇ ਕਿਉਂ ਨਵ੍ਹਾਉਣੀ ਆ ਖੂਹ 'ਤੇ, ਮੈਂ ਕਿਉਂ ਨਹਾਵਾਂ ਲੋਕਾਂ ਸਾਹਮਣੇ, ਹੈਂ? ਚੱਲ ਤੂੰ ਮੇਰੇ ਭਰਾ ਕੋਲੇ, ਦੱਸਦੀ ਹਾਂ ਤੈਨੂੰ ਜਾ ਕੇ, ਤੇਰੀ ਝਾਟਕੀ ਪਟਾਉਂਦੀ ਹਾਂ। ਉਹ ਕਿਵੇਂ ਵੀ ਨਹੀਂ ਮਾਨ ਹੋਏ, ਹੈ ਨਾ? ਤੇ ਲਓ, ਇਹ ਤਾਂ ਗੀਤ ਹੁਣ ਤੁਸੀਂ ਸਮਝਿਓ ਵੀ ਇਹਦੇ ਵਿੱਚ ਕੀ ਜਵਾਬ ਸਵਾਲ ਹੋਏ ਨੇ, ਕਿੰਨੇ ਕੁ ਠੀਕ ਨੇ, ਕਿੰਨੇ ਕੁ ਗਲਤ ਨੇ। ਤੇ ਚਲੋ, ਇਹ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ।
ਜਿਵੇਂ ਕਾਪੀ ਪੈਨਸਲ ਲੈ ਲਈ ਨਾ, ਜਿਵੇਂ ਮੋਟਾਪਾ, ਫੈਟੀ ਲੀਵਰ ਅਪਚ ਦੇ ਕਾਰਨ ਹੁੰਦਾ ਕਹਿੰਦੇ ਇਹ, ਹੈ ਨਾ, ਮੋਟਾਪੇ ਕਾਰਨ ਹੀ ਹੋ ਜਾਂਦਾ ਹੈ ਇਹ ਜਿਹਾ ਸਾਰਾ ਕੁਛ। ਖੱਟੇ ਡਕਾਰ ਆਉਂਦੇ ਨੇ, ਸਿਰ ਦਰਦ ਹੋਣ ਲੱਗ ਜਾਂਦਾ ਹੈ। ਤਾਂ ਤੁਸੀਂ ਇਹਦੇ ਇਹ ਕਰੋ ਉਪਾਅ। ਕੀ ਕਰਨਾ? ਜੀਰਾ ਅੱਧਾ ਚਮਚਾ। ਕਿੰਨਾ ਲੈਣਾ ਜੀਰਾ? ਅੱਧਾ ਚਮਚਾ। ਸਾਬਤ ਧਨੀਆ ਤੁਹਾਡੀ ਰਸੋਈ 'ਚ ਹੀ ਹੈ ਨਾ, ਸਾਬਤ ਧਨੀਆ 1 ਚਮਚਾ ਲੈ ਲਓ। ਸੌਂਫ ਦੇ 2 ਚਮਚੇ। ਮੈਂ ਦੁਬਾਰਾ ਫੇਰ ਰਿਪੀਟ ਕਰਦੀ ਹਾਂ, ਜੀਰਾ ਅੱਧਾ ਚਮਚਾ, ਸਾਬਤ ਧਨੀਆ 1 ਚਮਚਾ, ਸੌਂਫ 2 ਚਮਚੇ। ਜੀਰਾ ਅੱਧਾ ਚਮਚਾ, ਸਾਬਤ ਧਨੀਆ 1 ਚਮਚਾ, ਸੌਂਫ 2 ਚਮਚੇ। ਇੱਕ ਗਲਾਸ ਪਾਣੀ ਵਿੱਚ ਇਹ ਰਾਤ ਨੂੰ ਤਿੰਨੇ ਚੀਜ਼ਾਂ ਭਿਉਂ ਦਿਓ। ਭਿਉਂਤੀਆਂ, ਸਵੇਰੇ ਤੁਸੀਂ ਨਾਸ਼ਤੇ ਤੋਂ ਬਾਅਦ, ਸਵੇਰੇ ਨਾਸ਼ਤਾ ਲੈ ਲਿਆ ਜੋ ਵੀ ਤੁਸੀਂ ਖਾਂਦੇ ਹੋ ਸਵੇਰੇ, ਉਸ ਤੋਂ ਬਾਅਦ ਫਿਰ ਇਹਨੂੰ ਪੁਣ ਕੇ ਪਾਣੀ ਨੂੰ ਤੁਸੀਂ ਪੀ ਲਓ ਅਤੇ ਸ਼ਾਮ ਨੂੰ ਫੇਰ ਭਿਉਂ ਦਿਓ, ਉਸੇ ਟਾਈਮ ਭਿਉਂ ਦਿਓ, ਮਤਲਬ ਸ਼ਾਮ ਨੂੰ ਫੇਰ ਤੁਸੀਂ ਇਹਨੂੰ ਪੀ ਲੈਣਾ ਅਤੇ ਇਹਦੇ ਨਾਲ ਥੋੜ੍ਹਾ ਡਾਈਜੈਸ਼ਨ ਠੀਕ ਹੋ ਜੂ, ਚਰਬੀ ਪਿਘਲੂਗੀ, ਮੋਟਾਪਾ ਘਟੂਗਾ, ਫੈਟੀ ਲੀਵਰ ਠੀਕ ਹੋਊਗਾ, ਭਿਆਨਕ ਜਿਹੜੀ ਗੈਸ ਵੀ ਬਣਦੀ ਆ, ਇਸ ਗੈਸ ਨੂੰ ਵੀ ਜੜ੍ਹ ਤੋਂ ਖਤਮ ਕਰ ਦੂ। ਸਾਰੀ ਜ਼ਿੰਦਗੀ ਸਾਰੀ ਗੰਦਗੀ ਨਿਚੋੜ ਕੇ ਇਹ ਬਾਹਰ ਕੱਢ ਦੂਗਾ। ਤੁਹਾਡੇ ਅੰਦਰ ਜੋ ਵੀ ਹੈ ਬਿਮਾਰੀ, ਉਹ ਸਾਰੇ ਨੂੰ ਬਾਹਰ ਕੱਢ ਦੂ ਅਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਅਤੇ ਫਰਿੱਜ ਸਾਵਧਾਨੀ, ਇਹਦੇ 'ਚ ਫਰਿੱਜ ਦਾ ਪਾਣੀ ਨਹੀਂ ਪੀਣਾ। ਜੇ ਫਰਿੱਜ ਦਾ ਪਾਣੀ ਪੀਓਗੇ ਤਾਂ ਨੁਕਸਾਨ ਕਰੂਗਾ। ਵੀ ਨੋਰਮਲ ਪਾਣੀ ਪੀਓ ਜਾਂ ਘੜੇ ਦਾ ਪਾਣੀ ਪੀਓ। ਘੜੇ ਦੇ ਪਾਣੀ ਦੇ ਬਹੁਤ ਫਾਇਦੇ ਨੇ, ਮੈਂ ਪਹਿਲਾਂ ਸਾਰੇ ਦੱਸੇ ਨੇ। ਅਤੇ ਤੁਸੀਂ ਘੜੇ ਦਾ ਪਾਣੀ, ਮੈਂ ਆਪ ਖੁਦ ਛੋਟਾ ਜਿਹਾ ਮਟਕਾ ਲਾਇਆ ਹੋਇਆ, ਚਾਹੇ ਬੱਚੇ ਤਾਂ ਫਰਿੱਜ ਦਾ ਪੀ ਜਾਂਦੇ ਨੇ, ਪਰ ਮੈਂ ਨਹੀਂ ਪੀਂਦੀ। 75 ਸਾਲ ਦੀ ਉਮਰ ਹੈ ਮੇਰੀ, ਮੈਂ ਬਹੁਤ ਸਾਦਾ ਜੀਵਨ ਜਿਉਂਦੀ ਹਾਂ ਅਤੇ ਨਾ ਮੈਂ ਬਰਗਰ ਵਗੈਰਾ ਖਾਂਦੀ ਹਾਂ ਅਤੇ ਮੈਂ ਬਿਲਕੁਲ ਤੰਦਰੁਸਤ ਹਾਂ ਅਤੇ ਉਹ ਕਮਜ਼ੋਰੀ ਚਾਹੇ ਹੈ, ਦੁੱਧ ਵੀ ਪੀਂਦੀ ਹਾਂ, ਸਾਰਾ ਕੁਛ, ਅਤੇ ਕੋਈ ਵੀ ਰੋਗ ਨਹੀਂ ਹੈਗਾ ਮੈਨੂੰ। ਇਹ ਪਰਮਾਤਮਾ ਦੀ ਕਿਰਪਾ, ਚਾਹੇ ਮੇਰੇ ਸਿੰਪਲ ਜੀਵਨ ਕਰਕੇ ਲਾ ਲਓ, ਪਰ ਮੈਂ ਤਾਂ ਕਹਿੰਦੀ ਵੀ ਸਿੰਪਲ ਆ, ਜੇ ਮੈਂ ਕੁਛ ਵੱਧ ਘੱਟ ਖਾਊਂ ਤਾਂ ਮੈਂ ਬਿਮਾਰ ਹੋਊਂਗੀ, ਹੈ ਨਾ। ਅਤੇ ਇਸ ਕਰਕੇ ਮੈਂ ਬਾਜ਼ਾਰੂ ਚੀਜ਼ਾਂ ਤੋਂ ਸਦਾ ਪਰਹੇਜ਼ ਕਰਦੀ ਹਾਂ ਅਤੇ ਨਾ ਮੂੰਹ ਦਾ ਸਵਾਦ ਤਾਂ ਆਪਾਂ ਨੂੰ ਫਿਰ ਪਰੇ ਕਰਨਾ ਹੀ ਪਊਗਾ, ਜੀਭ ਦਾ ਸਵਾਦ ਇੰਨਾ ਨਾ ਰੱਖੋ। ਮੈਂ ਤਾਂ ਚਟਨੀ ਨਾਲ ਵੀ ਰੋਟੀ ਖਾ ਲੈਂਦੀ ਹਾਂ, ਬਸ ਆਮ ਘਰੇ ਆਪਦੀਆਂ ਸਬਜ਼ੀਆਂ ਜਿਹੜੀਆਂ ਬਣਦੀਆਂ ਉਹੀ ਖਾਂਦੇ ਹਾਂ, ਕੋਈ ਬਾਜ਼ਾਰ ਦੀ ਕੋਈ ਚੀਜ਼ ਨਹੀਂ ਖਾਂਦੀ। ਮੈਂ ਕਹਿੰਦੀ ਵੀ ਬਾਜ਼ਾਰ ਦੀਆਂ ਚੀਜ਼ਾਂ ਨਾ ਖਾਓ, ਨਾ ਖਾਓ। ਮਠਿਆਈ ਤੋਂ ਵੀ ਕਿਤੇ ਨਹੀਂ ਸਰਦਾ, ਥੋੜ੍ਹਾ ਮੋਟਾ ਰੋਜ਼ ਉਹਨੂੰ ਰੂਟੀਨ ਵਾਂਗੂ ਨਾ ਖਾਓ, ਹੈ ਨਾ। ਅਤੇ ਲਓ ਫਿਰ ਹੁਣ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਅਤੇ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਕਮੈਂਟ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਦੱਸਿਓ ਇਹ ਗੀਤ ਬਾਰੇ। ਅਤੇ ਜੇ ਨੁਕਤਾ ਤੁਸੀਂ ਅਪਣਾ ਲਿਆ, ਜੋ ਠੀਕ ਹੋ ਜਾਂਦੇ ਹੋ, ਕਈ ਭੈਣਾਂ ਕਹਿੰਦੀਆਂ ਅਸੀਂ ਠੀਕ ਹਾਂ ਜੀ, ਅਸੀਂ ਇੰਨੇ ਨੁਕਤੇ ਅਪਣਾ ਲਏ, ਅਸੀਂ ਐਂ ਠੀਕ ਹਾਂ। ਅਤੇ ਮੈਂ ਕਹਿੰਦੀ ਹਾਂ ਫਿਰ ਇਹਦੇ 'ਤੇ ਤੁਸੀਂ ਕਮੈਂਟ ਲਿਖ ਦਿਆ ਕਰੋ। ਮੈਨੂੰ ਫਿਰ ਫੋਨ ਕਰ ਕਰ ਕਹਿੰਦੇ ਸਾਨੂੰ ਮਤਲਬ ਪਤਾ ਨਹੀਂ ਵੀ ਲਿਖਣਾ ਨਹੀਂ ਆਉਂਦਾ ਕਿ ਕਿਵੇਂ, ਮੈਨੂੰ ਵੀ ਘੱਟ ਲਿਖਣਾ ਆਉਂਦਾ, ਨਹੀਂ ਮੈਂ ਵੀ ਲਿਖ ਦਿਆ ਕਰਾਂ।
ਹੋਰ ਮੈਂ ਸਾਰਾ ਕੁਛ ਮੈਨੂੰ ਆਉਂਦਾ, ਪਰ ਇਹ ਲਿਖਣਾ ਮੈਨੂੰ ਵੀ ਨਹੀਂ ਆਉਂਦਾ। ਨਹੀਂ ਤਾਂ ਇੱਥੇ ਵੀ ਲਿਖ ਲਿਖ ਕੇ ਪਾ ਦਿਆ ਕਰਾਂ, ਹੈ ਨਾ, ਫਿਰ ਬੱਚੇ ਨਹੀਂ ਇੰਨਾ ਉਹ ਕਰਕੇ ਦਿੰਦੇ। ਤੇ ਲਓ ਮਾਣੋ ਇਸ ਗੀਤ ਦਾ ਆਨੰਦ ਤੇ ਮੈਨੂੰ ਦਿਓ ਛੁੱਟੀਆਂ, ਤੇ ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।